ਜਿਨ੍ਹਾਂ ਨੇ ਇਹ ਬਹੁਤ ਵੱਡਾ ਪ੍ਰੋਗਰਾਮ ਆਰੰਭਿਆ, ਨਹੀਂ ਤਾਂ ਇਹ ਸਾਰਾ ਕੁਝ ਖਤਮ ਹੀ ਹੁੰਦਾ ਜਾ ਰਿਹਾ। ਮੈਂ ਸਰਪੰਚ ਸਾਹਿਬ ਦਾ ਅਤੇ ਨਾਲ ਸਹਿਯੋਗੀ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਹਿਯੋਗ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਆਮ ਲੁਧਿਆਣੇ ਦੇ ਵਿੱਚ ਸਕੂਲਾਂ ਦੇ ਵਿੱਚ ਘੁੰਮਦਾ ਰਹਿਣਾ, ਉੱਥੇ ਇੰਗਲਿਸ਼ ਹੀ ਸਿਖਾਈ ਜਾਂਦੀ ਹੈ ਜ਼ਿਆਦਾ। ਜਿਹੜੀ ਸਾਡੀ ਸੱਭਿਅਤਾ ਪੰਜਾਬੀ, ਉਹ ਖਤਮ ਹੁੰਦੀ ਜਾਂਦੀ ਹੈ। ਬੇਹੱਦ ਸ਼ੁਕਰਗੁਜ਼ਾਰ ਹਾਂ ਮੈਂ ਪਿੰਡ ਬਿਜਲੀਪੁਰ ਦੇ ਨਗਰ ਵਾਸੀਆਂ ਦਾ ਅਤੇ ਸਰਪੰਚ ਸਾਹਿਬ ਦਾ ਤੇ ਬਾਕੀ ਵੀ ਸੱਜਣਾਂ ਦਾ, ਬੀਬੀਆਂ ਭੈਣਾਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਬਹੁਤ ਹੀ ਸੋਹਣੇ ਅਤੇ ਸੁਚੱਜੇ ਢੰਗ ਦੇ ਨਾਲ ਆਰੰਭ ਕੀਤਾ ਗਿਆ। ਹਰ ਸਾਲ ਕਰਦੇ ਨੇ ਔਰ ਹਰ ਸਾਲ ਪਿੰਡ ਵਾਸੀ ਵੀ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਜਿਹੜੇ ਪਾਉਣੋਂ ਰਹਿੰਦੇ ਵੀ ਨੇ, ਕਈ ਵੀਰ ਭੁੱਲ ਜਾਂਦੇ ਨੇ ਵੀ ਅਗਲੇ ਸਾਲ ਸਹੀ, ਉਹ ਐਤਕੀਂ ਪ੍ਰੋਗਰਾਮ ਦੇਖ ਕੇ ਜਾਇਓ ਵੱਧ ਚੜ੍ਹ ਕੇ ਭਾਈ। ਇਹ ਸਾਰੇ ਪ੍ਰੋਗਰਾਮਾਂ 'ਚ ਇਹੋ ਜਿਹਾ ਹਿੱਸਾ ਪਾਇਆ ਕਰੋ, ਕਿਉਂਕਿ ਜੇ ਆਪਾਂ ਆਪਣੀ ਮਾਂ ਬੋਲੀ ਪੰਜਾਬੀ ਨੂੰ ਜਿਉਂਦੀ ਰੱਖਣਾ, ਜਾਗਦੀ ਰੱਖਣਾ, ਤਾਂ ਇਹ ਪ੍ਰੋਗਰਾਮ ਆਪਣੇ ਬੱਚਿਆਂ ਨੂੰ ਦਿਖਾਉਣੇ ਪੈਣੇ ਨੇ। ਕਿਉਂਕਿ ਆਹ ਜਿਹੜੇ ਪਿੱਛੇ ਚਰਖੇ ਪਏ ਨੇ, ਮੇਰੇ ਤੋਂ ਪਹਿਲਾਂ ਭੈਣ ਹੋਣਾਂ ਨੇ ਬਹੁਤ ਵਧੀਆ ਸੁਚੱਜੇ ਢੰਗ ਨਾਲ ਸਮਝਾਇਆ, ਇਹ ਖਤਮ ਹੁੰਦੇ ਜਾਂਦੇ ਨੇ। ਪੁਰਾਣੇ ਜ਼ਮਾਨੇ ਦੇ ਵਿੱਚ ਇਹ ਚਰਖੇ ਦੀ ਘੂਕ ਸੁਣ ਕੇ ਹੀ ਸਾਰਾ ਕੁਝ ਚੱਲਦਾ ਸੀ, ਚਰਖੇ ਤੋਂ ਸ਼ੁਰੂ ਹੁੰਦਾ ਸੀ ਤੇ ਚਰਖੇ ਤੇ ਹੀ ਜਾ ਕੇ ਖਤਮ ਹੁੰਦਾ ਸੀ। ਤੜਕੇ 4 ਵਜਦੇ ਸੀ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਸਾਝਰੇ ਉੱਠ ਕੇ ਦੁੱਧ 'ਚ ਮਧਾਣੀ ਪਾਉਂਦੀਆਂ ਸੀ ਤੇ ਚਰਖੇ ਕੱਤਦੀਆਂ ਸੀ, ਤੇ ਜਿਹੜੀ ਧੀ ਦਾ ਵਿਆਹ ਕਰਨਾ ਹੁੰਦਾ ਸੀ, ਉਹਦੇ ਖਾਤਰ ਸਾਰਾ ਜਿੰਨਾ ਵੀ ਦਾਜ ਦਹੇਜ ਦਾ ਸਮਾਨ ਉਹ ਆਪ ਤਿਆਰ ਕਰਦੀਆਂ ਸੀ। ਹੁਣ ਤਾਂ ਪੱਖੇ ਚੱਲ ਪਏ, ਅੱਗੇ ਪੱਖੀਆਂ ਹੁੰਦੀਆਂ ਸੀ, ਪਤਾ ਲੱਗ ਜਾਂਦਾ ਸੀ ਖਾਨਦਾਨੀ ਧੀਆਂ ਦਾ ਵੀ ਉਹਨਾਂ ਦੇ ਕਿੰਨੇ ਆਪ ਖੇਸ ਬਣਾਏ ਨੇ, ਕਿੰਨੇ ਦਰੀਆਂ ਦਲੀਚੇ ਬਣਾਏ ਨੇ। ਉਹ ਸਾਰਾ ਸਮਾਨ ਦਾਜ ਦਹੇਜ ਦਾ ਜਿਹੜਾ ਉਹ ਭੈਣ ਦਾ ਆਪਣਾ ਬਣਾਇਆ ਹੁੰਦਾ ਸੀ, ਉਹਦੀਆਂ ਛੋਟੀਆਂ ਭੈਣਾਂ ਦਾ, ਸਹੇਲੀਆਂ ਦਾ ਬਣਾਇਆ ਹੁੰਦਾ ਸੀ। ਅੱਜ ਉਹ ਸਾਰਾ ਸਮਾਨ ਆ ਜਿਹੜਾ ਉਹ ਅਗਲਾ ਲੁਧਿਆਣੇ ਜਾ ਕੇ ਖਰੀਦ ਲੈਂਦਾ ਤੇ ਕੰਮ ਖਤਮ ਕਰਦੇ। ਤੇ ਇਸ ਕਰਕੇ ਮੈਂ ਬੇਹੱਦ ਸ਼ੁਕਰਗੁਜ਼ਾਰ ਹਾਂ ਮੁੱਖ ਮਹਿਮਾਨ ਸਾਹਿਬ, ਸਰਪੰਚ ਸਾਹਿਬ, ਜਿਨ੍ਹਾਂ ਨੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇਸ ਪ੍ਰੋਗਰਾਮ ਨੂੰ ਕਰਾਇਆ ਔਰ ਆ ਕੇ ਚਾਰ ਚੰਦ ਲਾਏ। ਮੁੱਖ ਮਹਿਮਾਨ ਸਾਹਿਬ ਰਵਿੰਦਰ ਸਿੰਘ ਜੀ ਸਰਪੰਚ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਅਮਰਜੀਤ ਕੌਰ ਜੀ ਪੰਚ ਸਾਹਿਬ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਮੇਰੀ ਭੈਣ ਆਂਗਣਵਾੜੀ ਸੈਂਟਰ ਵਾਲੀ, ਸੁਰਿੰਦਰ ਕੌਰ, ਜਿਨ੍ਹਾਂ ਨੇ ਬਹੁਤ ਵਧੀਆ ਸਟੇਜ ਸੈਕਟਰੀ ਵੀ ਕੀਤੀ ਤੇ ਬਹੁਤ ਵਧੀਆ ਗੱਲਾਂ ਵੀ ਸਮਝਾਈਆਂ ਸਵੇਰ ਤੋਂ। ਇਹਨਾਂ ਦੇ ਨਾਲ ਹੋਰ ਭੈਣਾਂ ਨਰਿੰਦਰਪਾਲ ਕੌਰ ਜੀ, ਨੀਤੂ ਭੈਣ ਜਿਨ੍ਹਾਂ ਨੂੰ ਕਹਿੰਦੇ ਨੇ, ਉਹ ਵੀ, ਕੁਲਦੀਪ ਕੌਰ ਭੈਣ, ਇਹਨਾਂ ਸਾਰੀਆਂ ਭੈਣਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਡੁੱਬਦੇ ਬੇੜੇ ਨੂੰ ਪਾਰ ਲਾਉਣ ਦੀ ਕੋਸ਼ਿਸ਼ ਕਰੀ ਆ। ਕੋਸ਼ਿਸ਼ ਇਹਨਾਂ ਦੀ ਆ, ਪਰ ਸਾਂਭਣਾ ਤੁਸੀਂ ਸਾਰਿਆਂ ਨੇ ਆ। ਇਹ ਨਹੀਂ ਹੈਗਾ ਵੀ ਇਹ ਪ੍ਰੋਗਰਾਮ ਕੱਲਿਆਂ ਦਾ, ਨਾ ਜੀ, ਇਹ ਪੂਰੇ ਪਿੰਡ ਦਾ ਪ੍ਰੋਗਰਾਮ ਆ, ਕਿਉਂਕਿ ਇਹ ਜਿਹੜਾ ਤੁਸੀਂ ਪ੍ਰੋਗਰਾਮ ਅੱਜ ਦੇਖ ਰਹੇ ਹੋ, ਇਹ ਸਾਰਾ ਸਾਹਮਣੇ RAMPAL Singh ji news and vlog ਦੇ ਵਿੱਚ ਇਹ ਨਾਲ ਦੀ ਨਾਲ ਪ੍ਰੋਗਰਾਮ ਰਿਕਾਰਡ ਹੋ ਰਿਹਾ। ਇਹ ਸਾਰਾ ਪ੍ਰੋਗਰਾਮ ਤੁਹਾਡੇ ਜਿੰਨੇ ਵੀ ਵੀਰ, ਜਿਹੜੇ NRI ਵੀਰ ਨੇ ਮੇਰੇ, ਜਿਨ੍ਹਾਂ ਨੇ ਸਹਿਯੋਗ ਵੀ ਦਿੱਤਾ, ਪਿੰਡ ਨੂੰ ਯਾਦ ਰੱਖਿਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਬੇਅੰਤ ਸਿੰਘ ਜੀ ਕੈਨੇਡਾ ਵਾਲੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਪਵਨੀਤ ਸਿੰਘ ਜੀ ਅਮਰੀਕਾ ਵਾਲੇ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉੱਤਮਜੀਤ ਸਿੰਘ ਜੀ ਕੂਲਰ ਸਾਹਿਬ ਅਮਰੀਕਾ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਬਹੁਤ ਬਹੁਤ, ਅਤੇ ਸਾਰੇ ਪਿੰਡ ਦਾ ਹੀ ਧੰਨਵਾਦ ਕਰਦੇ ਹਾਂ। ਇਹ ਤੁਹਾਡੇ ਪਿੰਡ ਦੇ ਵਿੱਚ ਇੱਕ ਪ੍ਰੋਗਰਾਮ ਜਿਹੜਾ ਹੋ ਰਿਹਾ ਹੈ, ਬਹੁਤ ਵੱਡਾ ਪ੍ਰੋਗਰਾਮ ਆ, ਹੀਰਾ ਪ੍ਰੋਗਰਾਮ ਆ, ਜਿਹਨੂੰ RAMPAL Singh news and vlog ਵਾਲਿਆਂ ਨੇ ਰਿਕਾਰਡ ਕਰਕੇ ਇਸ ਨੂੰ ਨੈੱਟ ਉੱਤੇ ਚੜ੍ਹਾ ਦੇਣਾ ਹੈ। ਜਿੰਨੇ ਵੀ ਤੁਹਾਡੇ ਰਿਸ਼ਤੇਦਾਰ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੀਰ ਅਮਰੀਕਾ, ਇੰਗਲੈਂਡ, ਕੈਨੇਡਾ ਦੇ ਵਿੱਚ ਬੈਠੇ ਨੇ, ਉਹ ਸਾਰੇ ਇਸ ਪ੍ਰੋਗਰਾਮ ਨੂੰ ਦੇਖਣਗੇ। ਸੋ ਦੇਖੋ ਕਿੱਡਾ ਵੱਡਾ ਉਪਰਾਲਾ। ਬੇਹੱਦ ਸ਼ੁਕਰਗੁਜ਼ਾਰ ਹਾਂ ਮੈਂ ਸਰਪੰਚ ਸਾਹਿਬ ਦਾ ਅਤੇ ਜਿੰਨੀਆਂ ਵੀ ਮੇਰੀਆਂ ਭੈਣਾਂ ਨੇ ਆਂਗਣਵਾੜੀ ਸੈਂਟਰ ਵਾਲੀਆਂ ਤੇ ਹੋਰ ਵੀ ਵੀਰਾਂ ਦਾ, ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਚਾਰ ਚੰਦ ਲਾਏ ਨੇ। ਇਹ ਸਾਰੀ ਬੇਨਤੀ ਮੈਨੂੰ ਹੁਕਮ ਹੋਇਆ ਸੀ ਸਰਪੰਚ ਸਾਹਿਬ ਵੱਲੋਂ, ਉਹ ਕਹਿੰਦੇ ਵੀ ਸਾਡੇ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ, ਤੇ ਮੈਂ ਹੁਕਮ ਅਦੂਲੀ ਕਰ ਨਹੀਂ ਸਕਦਾ। ਤੇ ਜਦੋਂ ਇਹਨਾਂ ਨੇ ਮੈਨੂੰ ਕਿਹਾ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਤਾ। ਔਰ ਆਈਆਂ ਹੋਈਆਂ ਜਿੰਨੀਆਂ ਵੀ ਮੇਰੀਆਂ ਭੈਣਾਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਪੇਕਿਆਂ ਦੇ ਵਿੱਚ ਚਰਨ ਪਾਏ ਨੇ। ਸੁੱਖ ਸੁੱਖ ਕੇ ਜਾਇਓ ਕਿ ਮੇਰਾ ਬਿਜਲੀਪੁਰ ਪਿੰਡ ਮੇਰੇ ਵੀਰਾਂ ਦਾ, ਮੇਰੇ ਭਾਈਆਂ ਦਾ ਜਿਉਂਦਾ ਵਸਦਾ ਰਹੇ, ਇਹਨੂੰ ਤਰੱਕੀਆਂ ਤੇ ਬੁਲੰਦੀਆਂ ਵੱਲ ਲੈ ਕੇ ਜਾਵੇ, ਕਿਉਂਕਿ ਅੱਜ ਕੱਲ੍ਹ ਸੰਧਾਰੇ ਦੀ ਰੀਤ ਖਤਮ ਹੁੰਦੀ ਜਾ ਰਹੀ ਆ। ਪਰ ਬੇਹੱਦ ਸ਼ੁਕਰਗੁਜ਼ਾਰ ਹਾਂ ਕਿ ਸਰਪੰਚ ਸਾਹਿਬ ਨੇ ਜਿੰਨੀਆਂ ਵੀ ਧੀਆਂ ਆਈਆਂ ਨੇ, ਉਹਨਾਂ ਸਾਰੀਆਂ ਦਾ ਮਾਣ ਕੀਤਾ, ਸੰਧਾਰਾ ਵੀ ਦਿੱਤਾ ਜਾਊਗਾ, ਜੀ ਆਇਆਂ ਨੂੰ ਕਿਹਾ। ਅੰਤ ਵਿੱਚ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਹਾਂਜੀ, ਦੂਸਰਾ ਬੱਚਾ ਹਰਕੀਰਤ ਕੌਰ ਗਾਨੀ ਕੋਕੇ ਤੇ ਡਾਂਸ ਕਰੂਗੀ। ਹੈਲੋ ਵੀਰੇ, ਗਾਨੀ ਕੋਕਾ।